ਪੰਜਾਬੀ ਰੰਗਮੰਚ ਬਠਿੰਡਾ ਅਤੇ ਸਤਿਕਾਰ ਰੰਗਮੰਚ ਮੋਹਾਲੀ ਦੀ ਪੇਸ਼ਕਸ਼ ਪੰਜਾਬੀ ਨਾਟਕ ਜ਼ਿੰਦਗੀ ਤੇਰੀ ਹੈ ਕੁਝ ਹੀ ਸਮੇਂ ਦੇ ਵਿੱਚ ਆਪ ਦੇ ਸਾਹਮਣੇ ਕਰਾਂਗੇ। ਤੇ ਮੈਂ ਸੰਦੀਪ ਗਿੱਲ ਮੰਚ ਦੀ ਤਰਫੋਂ ਆਪ ਸਭ ਨੂੰ ਬਹੁਤ ਬਹੁਤ ਜੀਓ ਆਇਆਂ ਨੂੰ ਆਖਦਾ ਹਾਂ। ਸਵਾਗਤ ਹੈ ਆਪ ਦਾ ਇਸ ਸਟੇਜ ਤੋਂ। ਜ਼ਿੰਦਗੀ ਤੇਰੀ ਹੈ, ਇਸ ਨਾਟਕ ਦੇ ਲੇਖਕ ਨੇ ਵਕੀਲਾ ਮਾਨ ਜੀ ਅਤੇ ਨਿਰਦੇਸ਼ਕ ਨੇ ਜਸਬੀਰ ਗਿੱਲ ਜੀ।
ਮੈਨੂੰ ਬਹੁਤ ਅੱਛਾ ਲੱਗਿਆ। ਸਾਡਾ ਦੋਸਤ, ਮੇਰਾ ਛੋਟਾ ਅਜ਼ੀਜ਼, ਮੇਰਾ ਭਰਾ ਵਕੀਲਾ ਮਾਨ, ਜਿਹਦਾ ਨਾਟਕ ਦੇਖਣ ਵਾਸਤੇ ਅੱਜ ਮੈਂ ਇੱਥੇ ਪਹੁੰਚਿਆ, ਮੈਨੂੰ ਬਹੁਤ ਵਧੀਆ ਲੱਗਿਆ। ਜ਼ਿੰਦਗੀ ਤੇਰੀ ਹੈ, ਕਿਆ ਬਾਤ ਹੈ, ਮੈਨੂੰ ਅੱਛਾ ਲੱਗਿਆ। ਬਾਕੀ ਦੇਖਣ ਤੋਂ ਬਾਅਦ ਪਤਾ ਲੱਗੂਗਾ ਹੁਣ ਕਿ ਕੰਸੈਪਟ ਬਹੁਤ ਵਧੀਆ। ਮੈਨੂੰ ਲੱਗਿਆ ਵੀ ਕੰਸੈਪਟ ਵਧੀਆ, ਵੀ ਅੱਜ ਦੇ ਜਿਹੜੇ ਬੱਚੇ ਬਾਹਰ ਜਾ ਰਹੇ ਹੈ ਉਹ ਕਿਵੇਂ ਨੇ ਉੱਥੇ, ਤੇ ਜਿਹੜੇ ਪੇਰੈਂਟਸ ਉਹਨਾਂ ਦੀ ਹਾਲਤ ਕੀ ਹੈ ਇੱਥੇ।
ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਅ, ਰੰਗੀਲਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਬਲਵੰਤ ਗਾਰਗੀ ਐਡੀਟੋਰੀਅਲ ਦੇ ਹਾਲ ਦੇ ਵਿੱਚ ਜਿਹੜਾ ਨਾਟਕ ਆ ਬਾਈ ਵਕੀਲਾ ਮਾਨ ਦਾ ਲਿਖਿਆ ਖੇਡਿਆ ਜਾਣਾ, ਉਹਦਾ ਇੰਤਜ਼ਾਰ ਕਰ ਰਹੇ ਹਾਂ ਤੇ ਬਹੁਤ ਵਧੀਆ ਲੱਗੂਗਾ, ਕਿਉਂਕਿ ਅਸੀਂ ਫਿਲਮਾਂ ਦੇ ਵਿੱਚ ਕੰਮ ਵੀ ਕੀਤਾ ਤੇ ਫਿਲਮਾਂ ਵੇਖਦੇ ਵੀ ਹਾਂ, ਉੱਥੇ ਤਾਂ ਕੱਟ ਹੋ ਜਾਂਦਾ। ਇੱਥੇ ਜਿਹੜੇ ਅਦਾਕਾਰਾਂ ਨੇ ਸਿੱਧੀ ਆਪਣੀ ਕਲਾ ਦਾ ਪ੍ਰਦਰਸ਼ਨ ਸਾਡੇ ਸਾਹਮਣੇ ਕਰਨਾ, ਤੇ ਮੈਨੂੰ ਲੱਗਦਾ ਵੀ ਟੀਮ ਨਵੀਂ ਹੈ ਬਠਿੰਡੇ, ਤੇ ਮੈਂ ਦੁਆ ਕਰਦਾ ਵੀ ਇਹਨਾਂ ਦੀ ਇਹ ਟੀਮ ਪੂਰੀ ਸਫਲ ਤੇ ਵਧੀਆ ਨਾਟਕ ਖੇਡੇ, ਤੇ ਸ- ਅਸੀਂ ਇਹਨਾਂ ਨੂੰ ਹੌਸਲਾ ਅਫਜ਼ਾਈ ਕਰਨ ਵਾਸਤੇ ਅ, ਵੱਧ ਤੋਂ ਵੱਧ ਆਇਆ ਕਰੀਏ, ਤੇ ਤਾਂ ਕਿ ਹੋਰ ਵਧੀਆ ਨਾਟਕ ਸਾਡੇ ਲਈ ਲੈ ਕੇ ਆਉਣ।
ਓ ਮੈਂ ਆ ਤੇਰਾ ਯਾਰ ਸੰਤਾ।
ਓਏ ਆ ਜਾ, ਆ ਜਾ, ਲੰਘ ਜਾ। ਹੋਰ ਸੁਣਾ, ਕੀ ਹਾਲ ਚਾਲ ਹੈ? ਸਿਹਤਾਂ ਤਕੜੀ ਹੈ?
ਉਹ ਮੈਂ ਤਾਂ ਤਗੜਾ, ਤੂੰ ਵੇ ਕਰਨਾ ਕਿਵੇਂ ਹਾਲੇ ਵਾਲੇ?
ਵਾਹ, ਉਹ ਮੇਰੇ ਹਾਲਾਂ ਦਾ ਤੈਨੂੰ ਪਤਾ ਹੀ ਹੈ, ਜਦੋਂ ਦੀ ਲਾਣੇਦਾਰਨੀ ਛੱਡ ਕੇ ਗਈ ਹੈ, ਬਸ ਉਹੀ ਮਨ ਜਿਹਾ ਉਤਰਿਆ ਰਹਿੰਦਾ।
ਉਹ ਤਾਂ ਹੁੰਦਾ ਹੀ ਹੈ ਗੇਲਾ ਸਿਆ, ਕੱਲਾ ਕੱਲਾ ਹੀ ਹੁੰਦਾ ਤੇ ਦੋ ਦੋ ਹੀ ਹੁੰਦੇ ਨੇ।
ਹੈਲੋ ਪੁੱਤ ਬੰਟੀ, ਉਹ ਮੈਂ ਬੋਲਦੀ ਹਾਂ ਤੇਰੀ ਮੰਮੀ।
ਫੋਨ ਭਾਬੀ ਨੂੰ ਲਾਇਆ ਸੀ, ਬੋਲੀ ਮੰਮੀ ਜਾਂਦੀ ਹੈ। ਓਏ ਮੰਮੀ, ਉਹ ਤਾਂ ਤੇਰੀ ਆਵਾਜ਼ ਸੁਣ ਕੇ ਪਤਾ ਲੱਗ ਹੀ ਗਿਆ।
ਉਹ ਹਾਂ ਪੁੱਤ, ਉਹ ਪੁੱਤਾਂ ਨੂੰ ਮਾਂ ਦੀ ਆਵਾਜ਼ ਦੀ ਪਛਾਣ ਤਾਂ ਹੁੰਦੀ ਹੈ। ਹੋਰ ਦੱਸ ਮੇਰਾ ਪੁੱਤ, ਕੀ ਹਾਲ ਹੈ ਤੇਰਾ?
ਹਾਂ ਮੰਮੀ, ਵਧੀਆ। ਮੈਂ ਤੁਹਾਨੂੰ ਇੱਕ ਸਰਪ੍ਰਾਈਜ਼ ਦੇਣਾ ਸੀ।
ਸਰਪ੍ਰਾਈਜ਼? ਕਾਹਦਾ ਸਰਪ੍ਰਾਈਜ਼ ਪੁੱਤ?
ਵਧਾਈਆਂ ਮੰਮੀ, ਮੇਰਾ ਕੈਨੇਡਾ ਦਾ ਵੀਜ਼ਾ ਲੱਗ ਗਿਆ।
ਸੱਚੀ? ਉਹ ਸੌ ਖਾ।
ਸਹੁੰ ਲੱਗੇ।
ਉਹ ਮੈਂ ਕਿਹਾ ਬੋਲਦੇ ਨਹੀਂ ਆ, ਮਾੜਾ ਜਿਹਾ ਮੈਨੂੰ ਹਿਲਾ ਕੇ ਤਾਂ ਵੇਖਿਓ, ਮੈਂ ਕਿਤੇ ਸੁਪਨਾ ਤੇ ਨਹੀਂ ਵੇਖੀ ਜਾਂਦੀ।
ਓਏ ਤੂੰ ਰਿਲੈਕਸ ਹੋ ਜਾ, ਰਿਲੈਕਸ। ਕਿਤੇ ਉਤਲਾ ਸਾਹ ਉੱਤੇ ਹੇਠਲਾ ਹੇਠਾਂ ਹੀ ਨਾ ਰਹਿ ਜੇ।
ਉਹ ਮੰਮੀ, ਤੂੰ ਕਿਤੇ ਖੁਸ਼ੀ ਚ ਆਪਦਾ ਬੀਪੀ।
ਨਾ ਘਟਾ ਲਈ।
ਉਹ ਪੁੱਤ, ਤੂੰ ਮੇਰੇ ਬਲੱਡ ਦੀ ਟੈਨਸ਼ਨ ਨਾ ਲੈ ਹੁਣ, ਉਹ ਇਹ ਨਹੀਂ ਘਟਦਾ, ਇਹ ਤਾਂ ਵਧੂਗਾ।
ਵਧੀਆ।
ਸੀ ਨਾਟਕ ਬਹੁਤ ਵਧੀਆ, ਜੋ ਹਾਲਾਤ ਆ,
ਅੱਜ ਦੀ ਜਿਹੜੀ ਅੱਜ ਦੀ ਤਰਾਸਦੀ ਆ, ਉਹਦੇ ਤੇ ਉਹਨਾਂ ਨੇ
ਵਧੀਆ ਨਕਸ਼ਾ ਪੇਸ਼ ਕਰ।
ਖੇਡਿਆ ਨਾਟਕ, ਬਹੁਤ ਅੱਛਾ ਲੱਗਿਆ।
ਬਹੁਤ ਵਧੀਆ ਲੱਗਿਆ ਜੀ। ਤੇ ਮਤਲਬ ਅੱਜ ਦੀ ਮੰਗ ਹੈ ਇਹ ਕਿ ਮਤਲਬ ਅੱਜ ਦੀ ਲੋੜ ਹੈਗੀ ਹੈ ਕਿ ਇਸ ਤਰ੍ਹਾਂ ਦੇ ਨਾਟਕ ਹੋਣੇ ਚਾਹੀਦੇ ਆ ਤੇ ਬਹੁਤ ਵੱਡੀ ਪੱਧਰ 'ਤੇ ਇਹਦੀ ਪਬਲਿਸਿਟੀ ਹੋਵੇ ਤੇ ਪਾਰਟੀਸਪੇਸ਼ਨ ਹੋਵੇ ਲੋਕਾਂ ਦਾ, ਤੇ ਇਹ ਇਹੀ ਅਸੀਂ ਚਾਹੁੰਦੇ ਹਾਂ। ਬਹੁਤ।
ਮੇਰੀ ਤਾਂ ਜਲਦੀ ਅੱਖ ਖੁੱਲ ਗਈ। ਮੈਂ ਸੋਚਿਆ ਪਾਪਾ ਨੂੰ ਵੀ ਕਾਲ ਕਰ ਲੈਂਦੇ ਹਾਂ।
ਆ ਚੰਗਾ ਕੀਤਾ ਧੀਏ, ਇੱਕ ਤੂੰ ਹੀ ਤਾਂ ਹੈਗੀ ਹੈ ਜਿਹੜੀ ਮੇਰਾ ਹਾਲ ਚਾਲ ਪੁੱਛ ਲੈਂਦੀ ਹੈ। ਮੁੰਡੇ ਦਾ ਤੈਨੂੰ ਪਤਾ ਹੀ ਹੈ, ਮਹੀਨੇ ਚ ਇੱਕ ਅੱਧੀ ਵਾਰੀ ਘਰ ਚ ਮਾਰਦੇ ਨੇ।
ਇਹਨਾਂ ਮੁਲਕਾਂ ਦੀ ਆਹੀ ਪ੍ਰੋਬਲਮ ਹੈ ਪਾਪਾ। ਤੁਸੀਂ ਚਾਹੁੰਦੇ ਹੋਏ ਵੀ ਕਿਸੇ ਨੂੰ ਮਿਲ ਨਹੀਂ ਸਕਦੇ, ਆਪਣੀ ਨੀਂਦ ਨਹੀਂ ਸੌਂ ਸਕਦੇ, ਉੱਠ ਨਹੀਂ ਸਕਦੇ, ਸਭ ਸਿਸਟਮ 'ਚ ਬੱਝੇ ਹੋਏ ਹੈ।
ਵੈਸੇ ਪੁੱਤ ਗੁੱਸਾ ਨਾ ਕਰੀ, ਫਿਰ ਤੁਹਾਡੇ ਮੁਲਕ ਸਾਡੇ ਮੁਲਕ ਤੋਂ ਚੰਗੇ ਕਿਵੇਂ ਹੋ ਗਏ ਜਿਹੜੇ ਸਾਰੇ ਇੱਧਰ ਨੂੰ ਭੱਜੇ ਜਾਂਦੇ ਨੇ? ਹੈ ਮਾਂ ਬਾਪ, ਭੈਣ ਭਰਾ, ਰਿਸ਼ਤੇਦਾਰ ਸਾਰੇ ਸਾਰੇ ਸਿਸਟਮ ਤੋਂ ਵੱਡੇ ਹੋ ਗਏ ਹੈ।
ਸਭ ਦਾਣੇ ਪਾਣੀ ਦੀਆਂ ਖੇਡਾਂ ਨੇ ਪਾਪਾ। ਚਲੋ ਠੀਕ ਹੈ ਪਾਪਾ, ਤੁਸੀਂ ਸੁਣੋ ਰੇਡੀਓ ਤੇ ਖਬਰਾਂ, ਮੈਂ ਵੀ ਸਵੇਰ ਦਾ ਨਾਸ਼ਤਾ ਤਿਆਰ ਕਰ ਲਾਂ। ਕਈ ਵਾਰੀ ਜੈਰੀ ਅਰਲੀ ਮਾਰਨਿੰਗ ਉੱਠ ਜਾਂਦਾ ਹੈ।
ਚੰਗਾ ਧੀਏ, ਤੁਸੀਂ ਕਰੋ ਆਪਣੇ ਕੰਮ।
ਓਕੇ ਪਾਪਾ, ਬਾਏ, ਟੇਕ ਕੇਅਰ।
ਚੰਗਾ ਭਾਈ, ਬਾਏ। ਮੇਰੀ ਕੇਅਰ ਦਾ ਪੁੱਤ ਹੁਣ ਉੱਪਰ ਵਾਲੇ ਦੇ ਹੱਥ ਹੈ। ਆ ਦੇਖ ਲਓ ਕਿਹੋ ਜਿਹਾ ਜ਼ਮਾਨਾ ਆ ਗਿਆ। ਇੱਕ ਸਮਾਂ ਹੁੰਦਾ ਸੀ ਜਦੋਂ ਲੋਕੀ ਗੁਰੂਆਂ ਪੀਰਾਂ ਦੀ ਧਰਤੀ ਤੇ ਹੋਣ ਦਾ ਮਾਣ ਮਹਿਸੂਸ ਕਰਦੇ ਸੀ, ਤੇ ਅੱਜ ਅੱਜ ਗੁਰੂਆਂ ਪੀਰਾਂ ਦੀ ਧਰਤੀ ਛੱਡਣ ਤੇ ਮਾਣ ਮਹਿਸੂਸ ਕਰਦੇ ਨੇ।
ਬਾਕਮਾਲ ਪੇਸ਼ਕਾਰੀ ਸੀ, ਪਹਿਲਾਂ ਤਾਂ ਇਹੀ ਕਵਾਂਗੇ ਜੀ। ਔਰ ਜੋ ਇਸ ਮੰਚ ਉੱਤੇ ਜੋ ਮੈਸੇਜ ਦਿੱਤਾ ਗਿਆ, ਉਹ ਬਹੁਤ ਸਟਰੋਂਗ ਹੈ ਕਿ ਆਪਣਾ ਵਤਨ, ਆਪਣਾ ਦੇਸ਼, ਆਪਣੀ ਜਨਮ ਭੂਮੀ ਨੂੰ ਛੱਡ ਕੇ ਨਹੀਂ ਜਾਣਾ ਚਾਹੀਦਾ। ਹਾਂ, ਕੁਝ ਮਜਬੂਰੀਆਂ ਜ਼ਰੂਰ ਹੋ ਸਕਦੀਆਂ ਨੇ, ਕਿਉਂਕਿ ਦੁਨੀਆ 'ਚ ਵਿਚਰਨਾ ਵੀ ਚਾਹੀਦਾ ਹੈਗਾ, ਪਰ ਨੌਜਵਾਨਾਂ ਨੂੰ ਇਹੀ ਅਪੀਲ ਹੈ ਕਿ ਜੇ ਉਹ ਬਾਹਰ ਜਾਂਦੇ ਵੀ ਹੈ ਤਾਂ ਵਾਪਸ ਉਹ ਜ਼ਰੂਰ ਪਰਤਣ, ਕਿਉਂਕਿ ਆਪਣੀਆਂ ਜੜ੍ਹਾਂ ਕਦੀ ਵੀ ਨਹੀਂ ਛੱਡਣੀਆਂ ਚਾਹੀਦੀਆਂ। ਬੜੀ ਮਾਣ ਵਾਲੀ ਗੱਲ ਹੈ ਕਿ ਆਪਾਂ ਇੱਥੇ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਧਰਤੀ ਉੱਤੇ ਆਪਾਂ ਰਹਿੰਦੇ ਆਂਗੇ ਤੇ ਉਹ ਧਰਤੀ ਨੂੰ ਕਦੀ ਵੀ ਛੱਡਣਾ ਨਹੀਂ ਚਾਹੀਦਾ ਹੈਗਾ।
ਕਿਉਂ ਕਹਤਾ ਕਹਿੰਦਾ ਕੋ ਢੋਲੇ ਢੋਲ ਵਾਂਗੂ।
ਓ ਕਿਹਨੂੰ ਕਸੀ ਜਾਂਦਾ ਗੁਰਮੇਲ ਸਿਆਂ?
ਉਹ ਆ ਜਾ ਆ ਜਾ ਬਾਈ, ਪਿੰਡੇ ਕਰਕੇ ਹਟਿਆ। ਹੋਰ ਬਾਈ ਮੋਹਰ ਸਿਆ?
ਵਧੀਆ।
ਸੰਤਰਾ ਅੱਜ ਕਿਵੇਂ ਕਿਹੜਾ ਮਾਰ ਲਿਆ?
ਮੈਂ ਤਾਂ ਡੱਬਾ ਦੇਣ ਆਇਆ ਸੀ ਮਠਿਆਈ ਦਾ।
ਉਹ ਬੱਲੇ, ਵਧਾਈਆਂ ਹੋਣ ਬਾਈ, ਮੁੰਡਾ ਮੰਗ ਲਿਆ ਹੈ?
ਓਏ ਮੁੰਡਾ ਮੰਗਿਆ ਕਰ, ਮੈਂ ਮੁੰਡੇ ਦਾ ਕੈਨੇਡਾ ਦਾ ਵੀਜ਼ਾ ਲੱਗ ਗਿਆ।
ਅੱਛਾ।
ਹਾਂ।
ਮਾਰ ਲਿਆ ਸਾਨੂੰ ਇਹਨਾਂ ਵੀਜ਼ਿਆਂ ਨੇ, ਸਾਨੂੰ ਵੀ ਐਂ ਚਾ ਚੜਿਆ ਸੀ ਜਦੋਂ ਜਦੋਂ ਸਾਡੇ ਮੁੰਡਿਆਂ ਦਾ ਵੀਜ਼ਾ ਲੱਗਿਆ ਸੀ ਤੇ ਮੇਰੇ ਲਾਣੇਦਾਰ ਨਹੀਂ, ਉਹ ਉਹ ਇੱਥੋਂ ਵੀ ਉੱਚੀਆਂ ਛਾਲਾਂ ਮਾਰਦੀ ਸੀ। ਬਸ ਚਾਹੀ ਰਹਿ ਗਿਆ ਜਿਹੜਾ ਉਸ ਵੇਲੇ ਚੜਿਆ ਸੀ ਪੱਲੇ।
ਇਹ ਨਾ ਸਭ ਦਾਣੇ ਪਾਣੀ ਦੀਆਂ ਖੇਡਾਂ ਹੁੰਦੀਆਂ ਗੁਰਮੇਲ ਸਿਆਂ।
ਹਾਂ, ਹੈ ਤਾਂ ਦਾਣੇ ਪਾਣੀ ਦੀ ਖੇਡਾਂ, ਪਰ ਖੇਡੀ ਕਈ ਵਾਰ ਬੰਦਾ ਧੱਕੇ ਨਾਲ ਜਾਂਦਾ ਹੈ। ਓਏ ਰੱਬ ਬਣਨ ਦੀ ਕੋਸ਼ਿਸ਼ ਕਰਦਾ ਬੰਦਾ, ਪਰ ਬੰਦਾ ਬੰਦਾ ਹੀ ਹੁੰਦਾ ਤੇ ਰੱਬ ਰੱਬ ਹੀ ਹੁੰਦਾ।
ਇਹਦੇ ਵਿੱਚ ਜੋ ਚੀਜ਼ਾਂ ਮਤਲਬ ਅੱਜ ਕੱਲ੍ਹ ਵਿਚਰ ਰਹੀਆਂ ਨੇ, ਉਹਨਾਂ ਬਾਰੇ ਦੱਸਿਆ ਗਿਆ ਔਰ ਬਾਕੀ ਆਪਾਂ ਆਪਣੇ ਵਿਰਸੇ ਤੋਂ, ਆਪਣੀ ਸੱਭਿਆਚਾਰ ਔਰ ਸਿਸਟਮ ਤੋਂ ਦੂਰ ਹੋ ਰਹੇ ਹਾਂ ਬੱਚਿਆਂ ਨੂੰ ਬਾਹਰ ਭੇਜ ਕੇ।
ਸੱਚ, ਉਹ ਮੈਂ ਤਾਂ ਆਪਣੀਆਂ ਸਹੇਲੀਆਂ ਤੇ ਰਿਸ਼ਤੇਦਾਰਾਂ ਨੂੰ ਕਾਲ ਕਰਕੇ ਇਹ ਕਹਿਣ ਲੱਗੀ ਸੀ ਕਿ ਜਿਨ੍ਹਾਂ ਨੇ ਵੀ ਮੇਰੇ ਵਿਦੇਸ਼ 'ਚ ਸੈੱਟ ਬੇਟਿਆਂ ਨਾਲ ਰਿਸ਼ਤੇ ਕਰਨੇ ਜਾਂ ਕਰਾਉਣੇ ਹੋਣ ਨਾ, ਉਹ ਮੇਰੇ ਨਾਲ ਸਿੱਧਾ ਪ੍ਰਸਾਰਣ ਕਰਨ ਬਸ।
ਪ੍ਰਸਾਰਣ ਨਹੀਂ ਹੁੰਦਾ ਬਾਹਲੀਏ ਸਿਆਣੀਏ, ਸੰਪਰਕ ਹੁੰਦਾ।
ਉਹ ਜੋ ਵੀ ਹੁੰਦਾ ਹੈ, ਨੋ ਓਲਾ ਨੋ ਵਿਚੋਲਾ, ਟੂ ਬੀ ਵੈਰੀ ਫਰੈਂਕ।
ਓਏ ਹਟ ਜਾ ਅੰਗਰੇਜ਼ੀ ਬੋਲਣੋਂ, ਇੱਕ ਦਾ ਸਪੈਲਿੰਗ ਹਲਕ 'ਚ ਫਸ ਗਿਆ ਨਾ, ਆਨੇ ਬਾਹਰ ਆ ਜਾਣਗੇ। ਅੱਧੀ ਅੰਗਰੇਜ਼ੀ ਅੱਧੀ ਪੰਜਾਬੀ ਬੋਲ ਕੇ ਹੋਰ ਹੀ ਦਲ ਦਲ ਜਿਹਾ ਕਰੀ ਜਾਂਦੀ ਆ। ਨਾ ਵੈਸੇ ਤੈਨੂੰ ਇੱਕ ਗੱਲ ਕਹਾਂ?
ਅਬ ਤੁਸੀਂ ਗੱਲਾਂ ਕਰਨੀਆਂ ਛੱਡੋ ਤੇ ਜਾ ਕੇ ਮਟਰ ਕੱਢੋ, ਤੇ ਮੈਂ ਲੱਭਦੀ ਹਾਂ ਆਪਦੇ ਵਿਦੇਸ਼ੀ ਬੇਟਿਆਂ ਲਈ ਘੈਂਟ ਜਿਹੇ ਰਿਸ਼ਤੇ, ਜਿਹੜੇ ਵਾਧੂ ਦਾਜ ਦੇਣਗੇ, ਉਹਦੇ ਰਿਸ਼ਤੇ ਪੱਕੇ।
ਰਿਸ਼ਤਿਆਂ ਦਾ ਤਾਂ ਪਤਾ ਨਹੀਂ ਆ, ਤੇਰੇ ਮਟਰ ਜ਼ਰੂਰ ਪੱਕੇ ਆ। ਉਹ ਸਬਜ਼ੀ ਖਰੀਦਣ ਲੱਗੀ ਮਾੜਾ ਮੋਟਾ ਵੇਖ ਤਾਂ ਲਿਆ ਕਰ।
ਉਹ ਹੁਣ ਕੱਚੇ ਆ ਜਾਂ ਪੱਕੇ ਆ, ਆਹ ਤੁਸੀਂ ਵੇਖੋ। ਮੈਂ ਚੱਲੀ ਆ ਫੋਨ ਤੇ ਚੱਲ ਚੱਲ ਹੈਲੋ ਕਰਨ।
ਮੈਂ ਆਪਣੇ ਫਰੈਂਡਸ ਨਾਲ ਇਹ ਪਲੇ ਦੇਖਣ ਆਈ। ਅਕਸਰ ਹੀ ਇੱਥੇ ਅਸੀਂ ਦੇਖਦੇ ਰਹਿੰਦੇ ਹਾਂ ਪਲੇ, ਪਰ ਅੱਜ ਵਾਲਾ ਪਲੇ ਬਹੁਤ ਹੀ ਅੱਛਾ ਸੀ। ਮਤਲਬ ਇਹਦਾ ਜੋ ਥੀਮ ਉਹਨਾਂ ਨੇ ਲਿੱਤਾ, ਜੋ ਅੱਜ ਕੱਲ੍ਹ ਦੀ ਪ੍ਰੀਵੇਲਿੰਗ ਆਪਾਂ ਕਹਿ ਦਈਏ ਪ੍ਰੋਬਲਮ ਹੈ ਕਿ ਬੱਚੇ ਬਾਹਰ ਚਲੇ ਜਾਂਦੇ ਹੈ, ਪੇਰੈਂਟਸ ਆਪਣੀਆਂ ਉਮੀਦਾਂ, ਬੜੀਆਂ ਆਸਾਂ ਉਮੀਦਾਂ ਨਾਲ ਭੇਜਦੇ ਆ ਬੱਚਿਆਂ ਨੂੰ, ਬਟ ਬੱਚੇ ਬਾਅਦ ਚ ਮੁੜ ਕੇ ਵੀ ਨਹੀਂ ਦੇਖਦੇ ਕਿ ਸਾਡੇ ਪੇਰੈਂਟਸ ਦਾ ਕੀ ਹਾਲ।
ਪਰ ਭਾਈ ਮੈਂ ਸਿਆਣਿਆ ਨਹੀਂ ਤੈਨੂੰ, ਕਿਹਦੀ ਕੁੜੀ ਐ ਤੂੰ?
ਅੰਕਲ, ਮੈਂ ਪੈਮ ਆ ਫਰੋਮ ਯੂਕੇ, ਯਾ ਜੰਗੀਰ ਸਿੰਘ ਦੀ ਡਾਟਰ।
ਅੱਛਾ ਅੱਛਾ, ਡਾਕਟਰ ਲੱਗੀ ਐ?
No uncle, not doctor.
ਹਾਂ।
ਆਈ ਮੀਨ ਮੈਂ ਜੰਗੀਰ ਸਿੰਘ ਚੱਕੀ ਵਾਲੇ ਦੀ ਬੇਟੀ ਆ।
ਓਹੋ, ਸਿੱਧੀ ਕਹਿ ਵੀ ਲੱਭੂ ਕੇ ਜਗੀਰੇ ਦੀ ਕੁੜੀ ਐ। ਹੈ ਉਹ ਮੈਂ ਵੀ ਕਹਾ ਵੀ ਮੈਂ ਕਹਾ ਪਤਾ ਨਹੀਂ ਕੌਣ ਆ ਗਈ।
ਯਾ ਅੰਕਲ।
ਦੇਖ ਲੈ, ਜਦ ਤੂੰ ਘਸੀ ਜੀ ਹੁੰਦੀ ਸੀ ਹਨਾ, ਐਡੀ ਨਲੀ ਲਮਕਦੀ ਹੁੰਦੀ ਤੇਰੇ ਹਨਾ। ਆ ਹੁਣ ਦੇਖ ਲੈ ਤੂੰ ਸਿੱਖਾਂ ਦੀ ਡੱਬੀ ਜਿੰਨਾ ਨਾਂ ਰੱਖੀ ਬੈਠੀ ਹੈ ਨਾ। ਕੀ ਨਾਂ ਭਾਈ ਊਂ ਤੇਰਾ ਅਸਲੀ?
ਅੰਕਲ, ਨੇਮ ਤਾਂ ਮੇਰਾ ਪਰਮਿੰਦਰਪਾਲ ਕੌਰ ਆ, ਸਾਰੇ ਪੈਮ ਹੀ ਕਹਿੰਦੇ ਆ।
ਅੱਛਾ। ਅੱਛਾ ਭਾਈ, ਬੜੀ ਦੇਰ ਬਾਅਦ ਗੇੜਾ ਮਾਰਿਆ ਹੈ।
You know uncle, ਮੈਂ ਨਾ ਯੂਕੇ ਰਹਿਣਾ ਮੰਗਦੀ ਆ।
ਹਾਂ।
India is too much hot. ਇੱਥੇ ਪਾਪਾ ਦੀ ਡੈਥ ਤੋਂ ਬਾਅਦ ਮੈਂ ਫਸਟ ਟਾਈਮ ਆਈ ਹਾਂ, but India is too much hot you know.
ਹਾਂ ਹਾਂ, ਤੂੰ ਬੈਠ ਭਾਈ, ਮੈਂ ਤੇਰੇ ਕੋਲ ਪਾਣੀ ਲੈ ਕੇ ਆਉਣਾ ਹੈ।
No uncle, ਮੈਂ ਪਾਣੀ ਨਹੀਂ ਪੀਣਾ।
ਹਾਂ
ਮੈਂ ਇਸ ਗਰਮੀ ਦੇ ਵਿੱਚ ਕੋਲਡ ਡਰਿੰਕ ਪੀਣਾ ਮੰਗਦੀ ਹਾਂ and I have that.
ਹਾਂ ਹਾਂ ਕੀ ਕੀ ਅੱਛਾ।
ਯੈਸ.
ਚੰਗਾ ਭਾਈ, ਅੱਜ ਜੋ ਤੁਹਾਡੀ ਮਰਜ਼ੀ ਹੈ। ਹੋਰ ਭਾਈ, ਆਪਣੀ ਮੰਮੀ ਨੂੰ ਲੈ ਆਉਣਾ ਸੀਗਾ।
ਮੰਮਾ ਤਾਂ ਆਉਣਾ ਮੰਗਦੀ ਸੀ ਅੰਕਲ, ਬਟ ਮੈਂ ਨਹੀਂ ਲੈ ਕੇ ਆਈ। You know India is too much hot and ਮੰਮਾ ਥੋੜਾ ਵੀਕ ਆ, ਬਾਕੀ ਸਭ ਠੀਕ ਹੈ।
ਕਿਉਂ? ਹਾਂ, ਗੱਲ ਤਾਂ ਤੇਰੀ ਭਾਈ ਠੀਕ ਹੈ, ਪਰ ਮੈਨੂੰ ਬਾਹਲੀਆਂ ਗੱਲਾਂ ਸਮਝ ਨਹੀਂ ਲੱਗਦੀਆਂ ਤੇਰੇ, ਤੂੰ ਕੀ ਕਹੀ ਜਾਨੀ ਹੈ।
You
ਨਾਮ ਗੁਰਜੰਟ ਸਿੰਘ ਜੰਟੀ ਹੈ ਜੀ, ਤੇ ਬਹੁਤ ਹੀ ਪਿਆਰਾ ਨਾਟਕ, ਬਹੁਤ ਵਧੀਆ ਸੰਦੇਸ਼ ਦੇਣ ਵਾਲਾ ਨਾਟਕ ਸੀਗਾ ਇਹ। ਜਿਸ ਤਰ੍ਹਾਂ ਅੱਜ ਕੱਲ੍ਹ ਬੱਚੇ ਬਾਹਰ ਭੇਜ ਰਹੇ, ਮ- ਮਾਂ ਪਿਓ ਭੇਜ ਰਹੇ ਆ, ਬਿਲਕੁਲ ਹਾਲਾਤਾਂ ਦੇ ਮੁਤਾਬਕ ਨਾਟਕ ਲਿਖਿਆ ਗਿਆ ਵਕੀਲਾ ਮਾਨ ਜੀ ਨੂੰ ਤੇ ਬਹੁਤ ਜ਼ਿਆਦਾ ਵਧਾਈ ਦੇਣੀ ਚਾਹੁੰਦਾ। ਦਰਸ਼ਕਾਂ ਨੇ ਬਹੁਤ ਸਲਾਹ ਕੀਤੀ ਹੈ ਇਹਦੀ। ਬਹੁਤ ਵਧੀਆ ਨਾਟਕ ਸੀਗਾ ਜੀ।
ਕੱਲ ਤੁਸੀਂ ਮੇਰੇ ਨਾਲ ਡੀਸੀ ਆਫਿਸ ਜਾਣਾ ਆ ਐਂਡ ਮੈਂ ਯਾ ਮੈਂ ਮੱਗਰ ਦੇ ਘਰੇ ਜਾਣਾ ਮੰਗਦੀ ਆ। ਕੀ ਲੱਗੇ ਨੇ ਉਹ? ਯਾ ਲੰਬਰਦਾਰ, ਲੰਬਰਦਾਰ ਆ। ਮੰਮਾ ਨੇ ਕਿਹਾ ਸੀ ਉਹਨੂੰ ਵੀ ਡੀਸੀ ਆਫਿਸ ਲੈ ਕੇ ਜਾਣਾ ਆ।
ਅੱਛਾ।
ਯਾ।
ਠੀਕ ਹੈ ਭਾਈ, ਜਿਵੇਂ ਤੁਹਾਡੀ ਮਰਜ਼ੀ।
ਐਂਡ you know uncle, ਜ਼ਮੀਨ ਵੇਚਣ ਦਾ ਮਾਮਲਾ ਆ, so two person, I meaning two witness ਆਪਣੇ ਘਰ ਦੇ ਹੋਣੇ ਚਾਹੀਦੇ ਆ। ਠੀਕ ਹੈ ਅੰਕਲ? ਬਸ ਖਾਲੀ ਇੱਕ ਵਾਰੀ ਜ਼ਮੀਨ ਵਿਕ ਜੇ, ਫਿਰ ਖੁਸ਼ੀਆਂ ਹੀ ਖੁਸ਼ੀਆਂ, ਖੁਸ਼ੀਆਂ ਹੀ ਖੁਸ਼ੀਆਂ।
ਔਰ ਆਪਣਾ ਸਭ ਕੁਝ ਵੇਚ ਵੱਟ ਕੇ ਉੱਧਰ ਜਾਣਾ ਕੋਈ ਸਿਆਣਪ ਨਹੀਂ ਹੈ।
ਜੀ ਜੀ।
ਤੋ ਬਾਹਰ ਜਾਣਾ ਚਾਹੀਦਾ, ਸੈਟਲ ਹੋਣਾ ਚਾਹੀਦਾ, ਬਟ ਸੈਟਲ ਹੋਣ ਤੋਂ ਬਾਅਦ ਜਿਹੜਾ ਹੈ ਆਪਣਾ ਜਿਹੜਾ ਰੋਜੀ ਰੋਟੀ ਲਈ ਅਗਰ ਗਏ ਹੋ ਤਾਂ ਵਾਪਸ ਵੀ ਜਿਹੜਾ ਆਪਣੀਆਂ ਜੜ੍ਹਾਂ ਦੇ ਵਿੱਚ ਆ ਕੇ ਇੱਥੇ ਜਿਹੜਾ ਵਸਣਾ ਜ਼ਰੂਰੀ ਹੋ ਜਾਂਦਾ।
ਓਕੇ ਅੰਕਲ, ਮੈਂ ਚੱਲਦੀ ਹਾਂ। Bye bye uncle.
Okay bye ਪੁੱਤਰ। ਕੀ ਹੋ ਗਿਆ ਸਾਡੇ ਜਵਾਕਾਂ ਨੂੰ? ਸਾਲੇ ਜ਼ਮੀਨਾਂ ਵੇਚ ਵੇਚ ਖੁਸ਼ ਹੋਈ ਜਾਂਦੇ ਨੇ। ਉਹ ਬਾਹਰ ਕੀ ਚਲੇ ਗਏ, ਆਪਣੀ ਹੋਂਦ ਹੀ ਖਤਮ ਕਰਨ ਤੇ ਲੱਗੇ ਹੋਏ ਨੇ। ਉਹ ਭਾਈ, ਜ਼ਮੀਨਾਂ ਵਿਕ ਗਈਆਂ, ਫਸਲਾਂ ਖਤਮ, ਬੋਲੀ ਭੁੱਲ ਗਏ, ਨਸਲਾਂ ਖਤਮ। ਤੇ ਤੇ ਜੇ ਸਾਰਾ ਕੁਝ ਭੁੱਲ ਗਏ ਤਾਂ ਤੁਹਾਡੇ ਪਿੱਛੇ ਕੀ ਰਹੂਗਾ? ਤੇ ਦੋਸ਼ ਦੋਸ਼ ਸਰਕਾਰਾਂ ਨੂੰ। ਮੰਨਿਆ ਕਿ ਸਰਕਾਰਾਂ ਕੁਝ ਨਹੀਂ ਕਰਦੀਆਂ, ਨਿਕੰਮੀਆਂ ਨੇ, ਪਰ ਅਸੀਂ ਕਿਹੜਾ ਕੁਝ ਕਰਦੇ ਆਂ? ਓਏ ਮੂਰਖੋ, ਜੇ ਪਿੰਡ ਨੂੰ ਅੱਗ ਲੱਗੀ ਹੋਵੇ ਨਾ ਤਾਂ ਪਿੰਡ ਛੱਡ ਕੇ ਨਹੀਂ ਭੱਜੀਦਾ, ਸਮਾਂ ਤੇ ਅੱਗ ਬੁਝਾਈ ਦੀ ਹੁੰਦੀ ਹੈ। ਜੇ ਮੁਲਕ ਮਾੜਾ ਹੈ ਤਾਂ ਉਹਨੂੰ ਛੱਡ ਕੇ ਬਾਹਰ ਜਾਣਾ ਬਹਾਦਰੀ ਨਹੀਂ, ਸਗੋਂ ਬਹਾਦਰੀ ਇਸ ਗੱਲ ਦੇ ਵਿੱਚ ਹੈ ਤੁਸੀਂ ਉਹਦੇ ਲਈ ਖੜੋ ਤੇ ਲੜੋ।
ਮੈਸੇਜ ਨੂੰ ਦੇਣ ਦੇ ਵਿੱਚ ਟੀਮ ਸਫਲ ਰਹੀ ਜੀ?
ਬਿਲਕੁਲ ਸਫਲ ਰਹੀ ਹੈ। ਤੁਸੀਂ ਦੇਖਿਆ ਹੀ ਹੈ ਆਡੀਅੰਸ ਕਿਸ ਤਰ੍ਹਾਂ ਬਾਰ-ਬਾਰ ਬਾਰ-ਬਾਰ ਤਾਲੀਆਂ ਵਜਾ ਰਹੀ ਸੀ।
ਕਿਤੇ ਭਾਵੁਕ ਵੀ ਹੋਏ?
ਘਰੋਂ ਮੈਂ ਭਾਵੁਕ ਖੁਦ ਹੋਇਆ ਕਿਉਂਕਿ ਅ, ਮੇਰੇ ਅ, ਬੱਚੇ ਜਿਹੜੇ ਨੇ, ਗ੍ਰੈਂਡ ਚਿਲਡਰਨ ਨੇ, ਮੈਨੂੰ ਬਹੁਤ ਉਹਨਾਂ ਨਾਲ ਪਿਆਰ ਹੈ, ਉਹ ਬਾਹਰ ਨੇ। ਮੇਰੀ ਬੇਟੀ ਦਾ ਇੱਕੋ ਹੀ ਬੇਟਾ ਹੈ, ਉਹ ਵੀ ਜਾਣ ਨੂੰ ਤਿਆਰ ਬੈਠਾ ਹੈ। ਮੈਂ ਜਦੋਂ ਇਹ ਚੀਜ਼ ਯਾਦ ਕਰਦਾ ਤਾਂ ਮੇਰੀਆਂ ਅੱਖਾਂ ਭਰ ਜਾਂਦੀਆਂ ਨੇ ਕਿ ਬੱਚਿਆਂ ਤੋਂ ਬਿਨਾਂ ਮਾਂ-ਬਾਪ ਦੀ ਵੀ ਕੋਈ ਜ਼ਿੰਦਗੀ ਹੈ ਨਹੀਂ।
ਇਹ ਅਸ- ਅਸੀਂ ਤਾਂ ਗ੍ਰੈਂਡ ਚਿਲਡਰਨ ਹੈਗਾ, ਗ੍ਰੈਂਡ ਪੇਰੈਂਟ ਹੈ, ਪਰ ਜਿਹੜੇ ਜਿਨ੍ਹਾਂ ਦੇ ਬੱਚੇ ਚਲੇ ਜਾਂਦੇ ਨੇ, ਉਹ ਥੋੜ੍ਹੀ ਦੇਰ ਬਾਅਦ ਪਤਾ ਲੱਗਦਾ, ਹ- ਹਲੇ ਯੰਗ ਨੇ ਨਾ।
ਜੀ, ਬਿਲਕੁਲ। ਉਹ ਸਾਰੀ ਕਹਾਣੀ ਅੱਜ ਅੱਖਾਂ ਮੂਹਰੇ ਸੀ ਜੀ।
ਉਹਨਾਂ ਨਾਲ ਹਾਂ, ਬਿਲਕੁਲ ਐਗਜ਼ੈਕਟਲੀ ਐਗਜ਼ੈਕਟਲੀ ਇਹੀ ਕੁਝ ਹੋ ਰਿਹਾ, ਬਿਲਕੁਲ ਇਹੀ ਕੁਝ ਹੋ ਰਿਹਾ। ਬਹੁਤ ਅੱਛਾ ਰਿਸ- ਅ, ਅ, ਨਾਟਕ ਸੀ।
ਸੋ ਬਹੁਤ ਸਾਰੇ ਸਾਡੇ ਮਿੱਤਰ ਇੱਧਰ ਵੀ ਖੜੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਬਾਈ ਜੀ?
ਮੇਰਾ ਸੁਖਮੰਦਰ ਸਿੰਘ ਲੱਕੀ, ਐਮ ਸੀ ਗਿੱਦੜਬਾਹਾ ਤੋਂ ਸਰ।
ਅੱਛਾ, ਗਿੱਦੜਬਾਹਾ ਤੋਂ, ਕਿਉਂਕਿ ਗਿੱਦੜਬਾਹਾ ਦੀ ਸਾਰੀ ਟੀਮ ਸੀ ਇਹ ਨਾਟਕ ਦੀ ਔਰ ਗਿੱਦੜਬਾਹਾ ਤੋਂ ਐਮਸੀ ਸਾਹਿਬ ਨੇ ਲੱਕੀ ਜੀ।
ਹਾਂਜੀ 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 ਹਾਂਜੀ
ਤੇ ਬਾਈ ਜੀ, ਨਾਟਕ ਦੇਖ ਕੇ ਆਏ ਕੀ ਮਹਿਸੂਸ ਹੋਇਆ ਇੱਕ ਵਾਰ?
ਹਾਂਜੀ। ਬਹੁਤ ਮਾਣ ਮਹਿਸੂਸ ਹੋਇਆ। ਜਿੱਦਾਂ ਪੰਜਾਬ ਅੱਜ ਕੱਲ੍ਹ ਇਹਨਾਂ ਨੇ ਜੋ ਬਾਈ ਜੀ ਨੇ ਵਕੀਲੇ ਮਾਨ ਨੇ ਸਾਡੇ ਮਿੱਤਰ ਪਿਆਰੇ ਆ, ਅਸੀਂ ਉਹਨਾਂ ਕਰਕੇ ਜ਼ਿਆਦਾਤਰ ਆਏ ਸੀ ਵੀ ਉਹਨਾਂ ਨੇ ਇੱਕ ਨਾਟਕ ਪੇਸ਼ ਕਰਨਾ ਸੀ।
ਜੀ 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 ਜੀ,
ਉਹਦੇ ਵਿੱਚ ਵੇਖਿਆ ਵੀ ਜਿਵੇਂ ਅੱਜ ਕੱਲ੍ਹ ਦੀ ਪੰਜਾਬ ਦੀ ਪੀੜ੍ਹੀ ਜ਼ਿਆਦਾਤਰ ਹਰ ਇੱਕ ਨੂੰ ਛੋਟੇ ਬੱਚੇ ਤੋਂ ਪਲੱਸ ਟੂ ਪਾਸ ਕਰਨ ਤੋਂ ਬਾਅਦ ਹਰ ਇੱਕ ਨੂੰ ਇੱਦਾਂ ਵੀ ਮੈਂ ਬਾਹਰ ਦਾ ਸੁਪਨਾ ਵੇਖਣਾ, ਪਰ ਉਹਦੇ 'ਤੇ ਆਧਾਰ 'ਤੇ ਉਹਨਾਂ ਨੇ ਇੱਕ ਸਾਰਾ ਨਾਟਕ ਪੇਸ਼ ਕਰਿਆ ਵੀ ਹਰ ਇੱਕ ਬੱਚਾ ਬਾਹਰ ਜਾਣ ਦਾ ਕਰਦਾ, ਪਰ ਕੋਈ ਆਪਦਾ ਸਾਡਾ ਰੰਗਲਾ ਪੰਜਾਬ ਖਤਮ ਹੋ ਰਿਹਾ।
ਬਿਲਕੁਲ ਬਿਲਕੁਲ
ਅੱਜ ਉਹਨਾਂ ਨੇ ਦਿਖਾਇਆ ਵੀ ਮਾਂ ਪਿਓ ਬੁੱਢੇ ਰੁਲਦੇ ਫਿਰਦੇ ਆ, ਮਾਂ ਪਿਓ ਦੀ ਕੋਈ ਸਾਰ ਨਹੀਂ ਲੈਂਦਾ, ਬੱਚੇ ਬਾਹਰ, ਬੱਚਿਆਂ ਦਾ ਕਸੂਰ ਨਹੀਂ ਕੋਈ, ਉਹ ਬਾਹਰ ਜਾ ਕੇ ਅੱਜ ਕੱਲ੍ਹ ਕਿਸ਼ਤਾਂ 'ਚ ਰੁੱਝ ਗਏ, ਕੋਈ ਮਕਾਨ, ਕੋਈ ਦੁਕਾਨ, ਕੋਈ ਬਿਜ਼ਨਸ।
ਬਿਲਕੁਲ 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 ਜੀ ਜੀ ਬਿਲਕੁਲ ਜੀ ਜੀ
ਪਰ ਫਿਲਮਾਂ ਬਹੁਤ ਵੇਖੀਆਂ, ਪਰ ਇਹੋ ਜਿਹਾ ਨਾਟਕ ਨਹੀਂ ਵੇਖਿਆ ਕਦੇ।
ਜੀ। ਨਾਟਕ ਕਲਾਕਾਰਾਂ ਦੀ ਧਰਤੀ ਗਿੱਦੜਬਾਹਾ ਹੈ, ਗਿੱਦੜਬਾਹਾ ਦੀ ਧਰਤੀ ਤੋਂ ਐਮਸੀ ਸਾਹਿਬ ਨੇ, ਉਹਨਾਂ ਦੇ ਨਾਲ ਮਿੱਤਰ ਨੇ।
ਬੜਾ ਮਾਣ ਮਹਿਸੂਸ ਹੋਇਆ। ਹਾਂਜੀ।
ਹਾਂਜੀ ਬਾਈ ਜੀ, ਕੀ ਨਾਮ
ਗਿੰਦਰ ਸਿੰਘ ਹੈ।
ਜੀ? ਨਾਟਕ ਜੀ
ਨਾਮ ਮੇਰਾ ਨਗਿੰਦਰ ਸਿੰਘ ਹੈ ਜੀ। ਦੇਖੋ ਜੀ, ਨਾਟਕ ਬਹੁਤ ਵਧੀਆ ਲੱਗਿਆ ਜੀ।
ਜੀ
ਦੇਖੋ ਜੀ, ਜੋ ਸੱਚ ਹੈ ਨਾ ਜੀ, ਜੇ ਸਮੇਂ ਦੇ ਹਿਸਾਬ ਨਾਲ ਸੱਚ ਸਭ ਦੇ ਸਾਹਮਣੇ ਆਉਂਦਾ ਰਹੇ ਤਾਂ ਹੀ ਬੰਦੇ ਦੀਆਂ ਅੱਖਾਂ ਖੁੱਲ੍ਹਦੀਆਂ ਨੇ।
ਜੀ ਜੀ
ਸੋ ਜੋ ਅੱਜ ਇਹ ਨਾਟਕ ਦਿਖਾਇਆ ਗਿਆ, ਇਹ ਇਕੱਲਾ ਨਾਟਕ ਸ ਨਾਟਕ ਨਹੀਂ ਸੀ, ਇਹ ਅੱਜ ਦੇ ਸਮੇਂ ਦਾ ਸੱਚ ਹੈ, ਜਿਸ ਨਾਲ ਸਾਡੇ ਨੌਜਵਾਨ, ਸਾਡੇ ਵਰਗੇ ਨੌਜਵਾਨ ਪੀੜ੍ਹੀ ਅਤੇ ਜੋ ਮਤਲਬ ਬਾਹਰ ਜਾ ਰਹੀ ਆਪਦੇ ਮਾਂ ਪਿਓ, ਮਤਲਬ ਇਕੱਲਾ ਪੈਸਾ ਹੀ ਸਭ ਕੁਛ ਨਹੀਂ ਹੁੰਦਾ, ਰਿਸ਼ਤੇ ਬਹੁਤ ਰਿਸ਼ਤੇ ਜਿਹੜੇ ਹੈਗੇ ਆ ਉਹ ਪੈਸਿਆਂ ਤੋਂ ਵੀ ਜ਼ਿਆਦਾ ਜ਼ਰੂਰੀ ਆ।
ਜੀ, ਬਿਲਕੁਲ ਜੀ
ਜਦੋਂ ਇਹ ਗੱਲਾਂ ਬੀਤਦੀਆਂ ਫਿਰ ਸਮਝ ਆਉਂਦੀਆਂ।
ਜੀ।
ਹਾਂ, ਨਾਟਕ ਦੇਖ ਕੇ ਆਏ ਹਾਂ।
ਤੇ ਨਾਟਕ ਦੇਖਣ ਤੋਂ ਪਹਿਲਾਂ ਵੀ ਗੱਲ ਹੋਈ ਸੀ ਤੇ ਹੁਣ ਹਾਂ ਤੇ।
ਹੁਣ ਵੀ ਗੱਲ ਹੋਈ ਹੈ। ਨਾਟਕ ਦੀ ਗੱਲ ਹੈ ਵੀ ਮੈਂ ਤਾਂ ਐਕਚੁਅਲੀ ਕੀ ਹੈ ਨਾ, ਕਿਉਂਕਿ ਮੈਂ ਨਾਟਕ ਨਾਲ ਜੁੜਿਆ ਹੋਇਆ ਹਾਂ, ਇਸ ਕਰਕੇ ਥੋੜ੍ਹੀਆਂ ਜਿਹੀਆਂ ਕਮੀਆਂ ਸੀਗੀਆਂ, ਉਹ ਕਮੀਆਂ ਨੂੰ ਪੂਰੀ, ਕਿਉਂਕਿ ਪਹਿਲਾ ਸ਼ੋਅ ਸੀ ਨਾ, ਲਾਈਟ ਦੀ ਹੋ ਗਈ ਪ੍ਰੋਬਲਮ ਆ ਗਈ, ਕੁਛ ਮੂਵਮੈਂਟ ਬਲੋਕਿੰਗ ਦੀ ਪ੍ਰੋਬਲਮ ਆ ਗਈ ਸੀ। ਇਹ ਸਾਰੀਆਂ ਪੂਰੀਆਂ ਹੌਲੀ ਹੌਲੀ ਕਰ ਲੈਣਗੇ। ਵਧੀਆ ਕੰਸੈਪਟ ਵਧੀਆ ਸੀਗਾ, ਬਹੁਤ ਵਧੀਆ। Thank you ਬਾਜੀ। ਜ਼ਿੰਦਗੀ ਜਿੰਦਾਬਾਦ, ਜੈ ਰੰਗਮੰਚ।